ਦਿਲ ਦੀਆਂ ਧੜਕਣਾਂ ਨੂੰ ਲੈ ਕੇ ਅਕਸਰ ਅਸੀਂ ਕਨਫਿਊਜ਼ ਰਹਿੰਦੇ ਹਾਂ ਬਈ ਇਹ ਹੁੰਦਾ ਕਿ ਕੁਛ ਲੋਕ ਕਹਿੰਦੇ ਆ ਵੀ ਤੁਸੀਂ ਉੱਦਾਂ ਦੀ ਕਸਰਤ ਕਰੋ ਜਿਹਦੇ 'ਚ ਸਾਹ ਵੱਧ ਤੋਂ ਵੱਧ ਰੋਕੋ ਅਤੇ ਉਮਰ ਲੰਬੀ ਹੁੰਦੀ ਹੈ। ਕੁਛ ਲੋਕ ਕਹਿੰਦੇ ਕਿ ਸਰੀਰ ਨੂੰ ਵੱਧ ਤੋਂ ਵੱਧ ਚਲਾਓ ਅਤੇ ਧੜਕਣ ਸਰੀਰ ਦੀ ਹੈ ਜਿਹੜੀ ਉਹ ਜ਼ਿਆਦਾ ਚੱਲਣ ਦਿਓ, ਸਰੀਰ ਉਹਦੇ ਨਾਲ ਤੰਦਰੁਸਤ ਰਹਿੰਦਾ। ਇਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਬਈ ਇਹ ਕਨਫਿਊਜ਼ਨ ਸਾਡੀ ਦੂਰ ਕਰੋ।
ਨਹੀਂ, ਇੱਕ ਸਟੱਡੀ ਆਈ ਹੈ ਜੀ। ਹੁਣ ਚਲੋ ਉਹ ਲੰਮਾ ਚੌੜੇ ਨਾਂ ਹੁੰਦੇ ਆ, ਫਲਾਣਾ ਸੈਂਟਰ ਹੈ ਜੀ, ਫਲਾਣਾ ਢਮਕਾਣਾ ਸੈਂਟਰ ਹੈ ਜੀ।
ਜੀ।
ਮਤਲਬ ਕਿ ਸਟੱਡੀ ਕੀਤੀ ਉਹਨਾਂ ਨੇ ਕਿ ਦੋ ਮਤ ਨੇ
ਹੂੰ।
ਕਿ ਜਿਵੇਂ ਉਹ ਕਮੇਡੀਅਨ ਆ ਸੁਰਿੰਦਰ ਸ਼ਰਮਾ, ਹੁਣ ਤੇ ਬੁੱਢਾ ਹੋ ਗਿਆ, ਬਜ਼ੁਰਗ ਆ।
ਹੂੰ।
ਉਹ ਕਹਿੰਦਾ ਵੀ ਉਹਨੂੰ ਪੁੱਛਿਆ, ਸ਼ਾਇਦ ਉਹ ਲੱਲਨ ਟੌਪ ਤੇ ਗਿਆ ਸੀਗਾ, ਤੇ ਉਹਨੂੰ ਪੁੱਛਿਆ ਵੀ ਤੂੰ ਕਿਉਂਕਿ ਬਜ਼ੁਰਗ ਹੋ ਗਿਆ, ਬੜਾ ਤਕੜਾ ਵਿਅੰਗਕਾਰ ਆ ਉਹ, ਮਤਲਬ ਕਿ ਕਮੇਡੀਅਨ।
ਹੂੰ। ਚੁੱਪ ਚਪੀਤੇ ਜੇ ਅਸੀਂ ਗੱਲ ਛੇੜਨੀ ਹੋ।
ਹਾਂਜੀ, ਉਹ ਮੀਆਂ ਬੀਵੀ ਵਾਲੇ ਬਹੁਤ ਕਿੱਸੇ ਸੁਣਾਉਂਦੇ ਹੁੰਦੇ ਆ।
ਹੂੰ। ਹਾਂ, ਜ਼ਿਆਦਾ ਜ਼ਿਆਦਾ। ਹੂੰ।
ਤਾਂ ਪੁੱਛਿਆ ਵੀ ਉਹ ਕਹਿੰਦਾ ਵੀ ਮੈਂ ਤਾਂ ਜਿੰਮ ਜੁੰਮ ਨਹੀਂ ਜਾਂਦਾ, ਨਾ ਮੈਂ ਸੈਰ ਕੀਤੀ ਹੈ, ਨਾ ਮੈਂ ਕਦੇ ਕਸਰਤ ਕੀਤੀ ਹੈ।
ਜੀ ਜੀ ਬਿਲਕੁਲ।
ਉਹ ਕਹਿੰਦਾ ਵੀ ਦੇਖ, ਘੋੜਾ ਭੱਜਿਆ ਫਿਰਦਾ ਸਾਰੀ ਜ਼ਿੰਦਗੀ, ਉਹਦੀ ਉਮਰ ਲੈ ਦੇ ਕੇ 15-20 ਸਾਲ ਆ, ਮਗਰਮੱਛ ਖਾ ਪੀ ਕੇ ਪਿਆ ਰਹਿੰਦਾ ਤੇ ਦੇਖ ਲਓ ਉਹਦੀ ਕਿੰਨੀ ਉਮਰ ਆ।
ਹੂੰ ਹੂੰ। ਜੀ। ਹਾਂ ਬਿਲਕੁਲ।
ਉਹ ਮਤਲਬ ਕਿ ਉਹ ਗਾ ਮੈਂ ਕੱਟ ਕੱਟ ਕੇ ਉਹ ਮੇਰਾ ਭਰਾ ਮੈਨੂੰ ਭੇਜੀ ਜਾਵੇ।
ਹੂੰ। ਹੂੰ
ਮੈਂ ਕਿਹਾ ਇਹ ਤਾਂ ਆਪਦੀ ਭੋਗੀ ਬੈਠਾ, ਹੁਣ ਤੁਸੀਂ ਦੇਖੋ ਬਾਈ, ਇਹ ਹੁਣ ਤੁਸੀਂ ਦੇਖੋ ਕਿ ਕਿੱਦਾਂ ਕਰਨੀ ਆ।
ਹੂੰ।
ਅੱਛਾ, ਉਹਦੇ 'ਚ ਕੀ ਆ ਕਿ ਗਾਂਹ ਹੁਣ ਇਸ ਵਿਅੰਗ 'ਚੋਂ ਆਪਾਂ ਅੱਗੇ ਆਈਏ ਤਾਂ ਕੁਝ ਲੋਕ ਕਹਿੰਦੇ ਆ ਕਿ ਬਈ ਜਿਹੜਾ ਆਪਣਾ ਦਿਲ ਹੈ ਨਾ, ਸ਼ਾਇਦ ਇਹਦੀ ਨਾ ਇੱਕ ਹੱਦ ਹੈ ਕਿ ਸਾਰੀ ਉਮਰ 'ਚ ਐਵਰੇਜ ਵੀ ਇੰਨੇ ਅਰਬ ਵਾਰ ਇਹ ਧੜਕਦਾ ਹੈ।
ਜੀ। ਹੂੰ। ਜੀ।
ਤਾਂ ਇੱਕ ਮਤ ਆਇਆ ਕਿ ਜੇ ਆਪਾਂ ਐਕਸਰਸਾਈਜ਼ ਕਰਦੇ ਹਾਂ ਤਾਂ ਉਹ ਛੇਤੀ ਛੇਤੀ ਧੜਕਣਾ ਸਟਾਰਟ ਕਰ ਦਿੰਦਾ ਹੈ, ਤਾਂ ਇਹਦਾ ਮਤਲਬ ਕਿ ਉਹ ਜਿਹੜਾ ਫਿਕਸ ਐਵਰੇਜ 'ਕੋਟਾ ਹੈ ਉਹ ਫਿਰ ਘਟ ਗਿਆ।
ਹੂੰ ਹੂੰ। ਜੀ। ਹੂੰ। ਛੇਤੀ ਛੇਤੀ ਪੂਰੇ।
ਜਿਵੇਂ ਆਪਾਂ ਕਹਿੰਦੇ ਸਾਹ ਰੋਕ ਕੇ ਰੱਖੋ, ਸਾਹਾਂ ਦੀ ਇੱਕ ਪੂੰਜੀ ਆ, ਛੇਤੀ ਖਚਤ ਨਾ ਹੋਵੇ।
ਹੂੰ। ਹੂੰ। ਜੀ।
ਉਦਾਂ ਹੀ ਉਹ ਕਹਿੰਦੇ ਕਿ 'ਕੋਟਾ ਯਾਰ ਤੁਸੀਂ ਇਹ ਤਾਂ ਜਲਦੀ ਜਲਦੀ ਮੁਕਾ ਰਹੇ। ਹੁਣ ਉਹਨਾਂ ਨੇ ਸਟੱਡੀ ਕੀਤੀ ਕਿ ਨਹੀਂ, ਐਦਾਂ ਨਹੀਂ ਹੁੰਦਾ। ਜਿਹੜੇ ਐਕਸਰਸਾਈਜ਼ ਵਾਲੇ ਬੰਦੇ ਆ, ਜਦ ਉਹਨਾਂ ਦਾ ਦਿਲ ਐਕਸਰਸਾਈਜ਼ ਦੇ ਦੌਰਾਨ ਆਮ ਨਾਲੋਂ ਜ਼ਿਆਦਾ ਧੜਕਦਾ ਹੈ, ਉਹਦਾ ਬੈਨੀਫਿਟ ਤਾਂ ਮਿਲਦਾ ਹੈ, ਤੇ ਜਦ ਉਹ ਆਰਾਮ 'ਚ ਚਲੇ ਜਾਂਦੇ ਨੇ, ਉਹਨਾਂ ਦਾ ਦਿਲ ਓਨਾ ਹੀ ਮਤਲਬ ਆਰਾਮਦਾਇਕ ਮੁਦਰਾ 'ਚ ਚਲੇ ਜਾਂਦਾ, ਯਾਨੀ ਉਹ 'ਕੋਟਾ ਵਗੈਰਾ ਜਿਹੜਾ ਹੈ ਨਾ, ਉਹ ਸਗੋਂ ਬੈਲੈਂਸ ਹੀ ਹੋ ਜਾਂਦਾ।
ਜੀ। ਹੂੰ। ਹੂੰ।
ਮਤਲਬ ਕਿ ਦੋਵੇਂ ਚੀਜ਼ਾਂ ਦੇ ਕਿ ਤੁਸੀਂ ਐਕਸਰਸਾਈਜ਼ ਕਰ ਸਕਦੇ ਹੋ ਯਾਰ।
ਜੀ। ਨਾ ਉਹ ਵਧਾਏ ਵੱਧਦਾ ਨਾ ਘਟਾਏ ਘਟਦਾ, ਉੱਥੇ 'ਚ ਰਹਿੰਦਾ ਹੈ।
ਹਾਂਜੀ, ਵੀ ਉਹ ਜਦੋਂ ਆਰਾਮ ਕਰਦਾ ਉਦੋਂ ਸਲੋ ਹੋ ਜਾਂਦਾ, ਜਿੰਨਾ ਉਹ ਤੇਜ਼ ਧੜਕਦਾ ਹੈ ਤਾਂ ਓਨਾ ਉਹ ਸਲੋ ਹੋ ਜਾਂਦਾ।
ਹੂੰ ਹੂੰ।
ਸੋ ਸਟੱਡੀ ਦਾ ਇਹ ਲੱਭੋ ਲੱਭੋ ਹੁੰਦਾ। ਜੇ ਤਕਨੀਕੀ ਤੌਰ ਤੇ ਪਵਾਂਗੇ ਆਪਾਂ ਦਰਸ਼ਕਾਂ ਨੂੰ, ਆਹ ਫਲਾਣੇ ਸੈਂਟਰ ਨੇ ਇਦਾਂ ਉਦਾਂ ਉਦਾਂ, ਇਹਨੂੰ ਸਰਲ ਤਰੀਕੇ ਨਾਲ ਇਦਾਂ ਹੀ ਸਮਝਿਆ ਜਾ ਸਕਦਾ ਕਿ ਸਿਹਤ ਲਈ ਐਕਸਰਸਾਈਜ਼ ਜਾਰੀ ਰੱਖੋ ਯਾਰ, ਐਵੇਂ ਐਵੇਂ ਕਿਸੇ ਦੇ ਹੈ ਨਾ ਆਖੇ, ਮੈਂ ਤੇ ਇਹ ਸਮਝਦਾ ਐਕਸਰਸਾਈਜ਼ ਵੀ ਨਹੀਂ, ਪਰ ਘੱਟੋ ਘੱਟ ਯਾਰ ਤੁਸੀਂ ਸੈਰ ਜ਼ਰੂਰ ਕਰੋ ਸਵੇਰ ਦੀ ਉੱਠ ਕੇ।
ਹੂੰ। ਜੀ ਜੀ ਬਿਲਕੁਲ। ਹੂੰ। ਕੁੱਲ ਮਿਲਾ ਕੇ ਢਿੱਲੋਂ ਹੈ।
ਮੇਰੀ ਸਲਾਹ ਹੈ ਕਿ ਵਧੀਆ ਕਿਤੇ ਹਵਾ ਹੈ ਜਿੱਥੇ ਨਾ, ਤਾਂ ਬਹੁਤ ਵਧੀਆ, ਬਹੁਤ ਵਧੀਆ ਹੁੰਦੇ ਆ।
ਜੀ ਜੀ ਜੀ। ਹੂੰ। ਹਾਂ ਬਿਲਕੁਲ, ਉਹ ਤੇ ਚਲੋ ਫਰੈਸ਼ਨੈਸ ਹਰੇਕ ਚੀਜ਼ ਨੂੰ ਹੀਲ ਕਰਦੀ ਹੈ, ਉਹ ਤੇ ਜ਼ਰੂਰੀ ਹੈ ਜੀ।
ਰਾਈਟ ਜੀ।
ਗਗਨਦੀਪ ਜੀ ਕਹਿੰਦੇ ਕਿ ਸਮਾਂ ਮਿਲੇ ਤੇ ਸਹੀ ਕਿਤਾਬ ਦਾ ਨਾਮ ਵੀ ਦੱਸ। ਇਹ ਸ਼ਾਇਦ ਮਿੰਟੂ ਜੀ ਕੋਈ ਆਸਟ੍ਰੇਲੀਆਈ ਯੂਨੀਵਰਸਿਟੀ ਦਾ ਹੈ, ਮੈਨੂੰ ਲੱਗਦਾ ਉਹੀ ਹੈ, ਸਟੱਡੀ ਹੈ, ਕੋਈ ਕਿਤਾਬ ਨਹੀਂ ਹੈ।
ਹਾਂਜੀ, ਸਟੱਡੀ ਹੈ ਜੀ, ਕਿਤਾਬ ਨਹੀਂ ਹੈ ਕੋਈ, ਇਹ ਸਟੱਡੀ ਹੈ ਜੀ।
ਹਾਂਜੀ
ਹਾਂਜੀ, ਆਸਟ੍ਰੇਲੀਆ ਚੋਂ ਆਈ ਹੋਈ ਸਟੱਡੀ ਹੈ ਇਹ।
ਜੀ ਜੀ। ਖੈਰ ਦੋਸਤੋ, ਹੁਣ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਅਸੀਂ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਇੱਕ ਮਿੱਤਰ, ਮੈਂ ਕਮੈਂਟ ਜ਼ਰੂਰ ਪੜ੍ਹਦੇ ਹਾਂ ਮਿੰਟੂ ਜੀ, ਦੇਖੋ ਕਮੈਂਟ ਕਿੰਨਾ ਵਧੀਆ ਹੈ। ਮਲਕੀਤ ਸਿੱਧੂ ਜੀ ਕਹਿ ਰਹੇ ਕਿ ਮੇਰੀ ਬੇਟੀ ਜੱਜ ਦੇ ਪੇਪਰ ਦੇ ਵਿੱਚੋਂ 1.5 ਨੰਬਰ ਨਾਲ ਰਹਿ ਗਈ ਸੀ, ਕਹਿੰਦੇ ਉਸ ਤੋਂ ਬਾਅਦ ਵੇਖੋ ਕੋਈ ਨਹੀਂ ਪੁੱਛਦਾ। ਤੇ ਬੱਚੇ ਕਿੰਨੀ ਮਿਹਨਤ ਕਰਕੇ ਕਿੱਥੋਂ ਤੱਕ ਪਹੁੰਚਦੇ ਆ, ਪਰ ਮੌਕਾ ਨਹੀਂ ਮਿਲਦਾ ਕਈ ਵਾਰੀ।
ਹਾਂ, ਜ਼ਿੰਦਗੀ 'ਚ ਇਹ ਰਹਿ ਜਾਂਦਾ ਕਈ ਵਾਰ ਬੰਦਾ ਥੋੜ੍ਹੇ ਜਿਹੇ ਫਰਕ ਨਾਲ, ਪਰ ਕੋਈ ਗੱਲ ਨਹੀਂ, ਤੁਸੀਂ ਆਪਦੀ ਬੇਟੀ ਨੂੰ ਕਹੋ ਕਿ ਨਹੀਂ, ਕੋਈ ਗੱਲ ਨਹੀਂ ਹੈ ਜੀ, ਜੇ ਇੱਕ ਥਾਂ ਤੇ ਨਹੀਂ ਤਾਂ ਹੋ ਸਕਦਾ ਕਿ ਜੱਜ ਤੋਂ ਵੀ ਤਕੜੀ ਪਦਵੀ ਉਹਦਾ ਇੰਤਜ਼ਾਰ ਕਰ ਰਹੀ ਹੋਵੇ।
ਹੂੰ। ਹੌਸਲਾ ਦਿਓ, ਬਿਲਕੁਲ। ਹੂੰ, ਬਿਲਕੁਲ ਜੀ।
ਮੈਂ ਤੁਹਾਨੂੰ ਅੱਗੇ ਗੱਲ ਦੱਸੀ ਸੀ ਨਾ ਕਿ ਇੱਕ ਨੌਜਵਾਨ ਨੇ ਕਿਹਾ ਮੈਂ ਮਰ ਜਾਣਾ, ਮੇਰੀ ਬੇਲਣ ਛੱਡ ਗਈ। ਤੇ ਮੈਂ ਕਿਹਾ ਮੂਰਖਾ, ਕੀ ਪਤਾ ਉਹਦੇ ਛੱਡਣ ਤੋਂ ਬਾਅਦ ਇੱਕ ਬਹੁਤ ਵਧੀਆ ਤੇਰਾ ਗਾਂਹ ਇੰਤਜ਼ਾਰ ਕਰ ਰਹੀ ਹੋਵੇ, ਜੇ ਜਿਉਏਗਾ ਤੇ ਗਾਂਹ ਤੁਰੇਗਾ, ਹੈ ਨਾ ਜੀ?
ਹੂੰ। ਜੀ। ਬਿਲਕੁਲ। ਹੂੰ।
ਠੀਕ ਹੈ ਨਾ। ਸੋ ਬੇਟੀ ਨੂੰ ਕਹੋ ਕਿ ਮਿਹਨਤ ਜਾਰੀ ਰੱਖਿਓ, ਹੋ ਸਕਦਾ ਉਹਨੇ IAS ਬਣਨਾ ਹੋਵੇ, ਉਹਦੇ ਮੁਕੱਦਰਾਂ 'ਚ ਲਿਖਿਆ ਹੋਵੇ।
ਜੀ। ਹੂੰ।
ਸੋ ਇਸ ਕਰਕੇ ਯਤਨ ਕਰਦੇ ਰਹੋ।
ਬਿਲਕੁਲ, ਆ ਬੇਟੀ ਨੂੰ ਵੀ ਸੁਣਾ ਦੇ, ਉਹਨੂੰ ਹੋਰ ਹੌਸਲਾ ਮਿਲਣਾ ਇਸ ਗੱਲ ਨਾਲ।
ਹਾਂ ਜੀ ਜੀ ਜੀ।